ਜੰਮੂ ਦੇ ਕਿਸ਼ਤਵਾੜ ਜ਼ਿਲ੍ਹੇ ਦੇ ਵਿੱਚ 2 ਦਿਨ ਪਹਿਲਾਂ ਮਚੇਲ ਮਾਤਾ ਯਾਤਰਾ ਮਾਰਗ ਦੇ ਉੱਤੇ ਚਸੌਤੀ ਦੇ ਵਿੱਚ ਬੱਦਲ ਫਟਣ ਦੇ ਕਾਰਨ ਭਾਰੀ ਤਬਾਹੀ ਹੋਈ ਸੀ। ਜਾਣਕਾਰੀ ਦੇ ਅਨੁਸਾਰ ਇਸ ਆਪਦਾ ਦੇ ਵਿੱਚ 46 ਲੋਕਾਂ ਦੀ ਮੌਤ ਹੋ ਗਈ ਸੀ। ਇਸ ਹੜ੍ਹ ਦੇ ਵਿੱਚ ਕਈ ਲੋਕਾਂ ਦੇ ਵਹਿ ਜਾਣ ਦੀ ਆਸ਼ੰਕਾ ਵੀ ਹੈ। ਉੱਥੇ ਇਸ ਘਟਨਾ ਦੇ ਵਿੱਚ jalandhar ਤੋਂ ਜੰਮੂ ਆਪਣੀ ਨਾਨੀ ਦੇ ਘਰ ਘੁੰਮਣ ਆਈ 22 ਸਾਲਾਂ ਵੰਸ਼ਿਕਾ ਅਤੇ ਉਸ ਦੀ ਸਹੇਲੀ ਦਿਸ਼ਾ ਬੱਦਲ ਫਟਣ ਦੇ ਬਾਅਦ ਲਾਪਤਾ ਹੋ ਗਈਆਂ। ਹਾਲੇ ਤੱਕ ਦੋਨਾਂ ਦੇ ਬਾਰੇ ਕੋਈ ਵੀ ਜਾਣਕਾਰੀ ਨਹੀਂ ਮਿਲ ਪਾਈ, ਜਿਸ ਦੇ ਚੱਲਦੇ ਹੁਣ ਪਰਿਵਾਰਕ ਮੈਂਬਰਾਂ ਦਾ ਕਹਿਣਾ ਕਿ ਉਹਨਾਂ ਨੂੰ ਸ਼ੱਕ ਹੈ ਕਿ ਕਿਤੇ ਜਦੋਂ ਬੱਦਲ ਫਟਿਆ ਉਹ ਇਸੇ ਦੌਰਾਨ ਲਾਪਤਾ ਹੋ ਗਈਆਂ ਨੇ ਅਤੇ ਜਲਦ ਉਹਨਾਂ ਦੀ ਜਿਹੜੀ ਕਿ ਭਾਲ ਉਹ ਕੀਤੀ ਜਾਵੇ।
ਜੀ ਤੁਹਾਡਾ?
ਕੈਲਾਸ਼ ਰਾਣੀ।
ਤੇ ਵੰਸ਼ਿਕਾ ਦੇ ਨਾਲ ਕੀ ਰਿਸ਼ਤਾ ਤੁਹਾਡਾ?
ਮੈਂ ਉਹਨਾਂ ਦੀ ਦਾਦੀ ਹਾਂ, ਉਹ ਮੇਰੀ ਪੋਤੀ ਹੈ।
ਤੇ ਵੰਸ਼ਿਕਾ ਕਿੰਨਾ ਕੁ ਦਿਨ ਹੋਏ ਆ ਵੰਸ਼ਿਕਾ ਘਰੋਂ ਗਈ ਹੋਈ ਸੀਗੀ?
10 ਤਰੀਕ ਦੀ ਗਈ ਦੀ ਹੈ, ਜੰਮੂ ਰਹੇ ਨੇ, 11 ਤਰੀਕ ਤੋਂ ਮਚੇਲ ਮਾਤਾ ਗਏ ਨੇ।
ਜੀ।
ਉੱਥੇ ਪਹੁੰਚ ਗਏ ਨੇ ਕੋਈ ਰਾਤ ਨੂੰ। ਫਿਰ ਸਵੇਰੇ ਇਹਨਾਂ ਨੇ ਦਰਸ਼ਨ ਕੀਤੇ ਨੇ। 4-5 ਘੰਟੇ ਦੀ ਲਾਈਨ ਦੇ ਵਿੱਚ ਲੱਗ ਕੇ ਇਹਨਾਂ ਨੇ ਦਰਸ਼ਨ ਕੀਤੇ ਨੇ, ਫਿਰ ਆ ਗਏ ਨੇ। ਉਹਨਾਂ ਨੇ ਮੈਨੂੰ ਵੀਡੀਓ ਦੱਸੀ ਹੈ, ਮਾਤਾ ਦੇ ਦਰਸ਼ਨ ਵੀ ਕਰਵਾਏ ਨੇ। ਕਹਿੰਦੇ ਨੇ ਉੱਪਰ ਦੇਖੋ, ਆਸਮਾਨ 'ਤੇ ਦਰਸ਼ਨ ਹੋਏ ਨੇ ਬਾਬਾ ਭੋਲੇਨਾਥ ਕੇ, ਦੇਖੋ ਸਾਕਸ਼ਾਤ ਦਰਸ਼ਨ ਹੋਏ ਨੇ ਮਾਤਾ ਜੀ। ਮੈਨੂੰ ਬਹੁਤ ਚਮਤਕਾਰ ਮਾਤਾ ਨੇ ਦੱਸੇ ਨੇ ਅਤੇ ਬਹੁਤ ਖੁਸ਼ ਹੁੰਦੇ ਪਏ ਸੀ। ਉਦੋਂ ਬਾਅਦ ਇਹ ਖਾਣਾ ਖਾਣ ਚਲੇ ਗਏ ਨੇ, ਖਾਣਾ ਖਾ ਕੇ ਸੁੱਤੇ ਨੇ, ਤਾਂ ਵੀ ਮੈਨੂੰ ਫੋਨ ਕੀਤਾ ਇਹਨਾਂ ਨੇ, ਮੰਮੀ ਅਬ ਸੋ ਰਹੇ ਹਮ। ਅਤੇ ਹੋਰ ਦੂਸਰੇ ਦਿਨ ਫਿਰ ਇਹ ਵਾਪਸ ਆ, ਦੂਸਰੇ ਉਹ ਵਹੀ ਮਚੇਲ ਹੀ ਰਾਤ ਰਹੇ ਨੇ। ਸਵੇਰੇ ਉੱਠ ਕੇ ਇਹਨਾਂ ਨਾਸ਼ਤਾ ਨੁਸ਼ਤਾ ਕੀਤਾ ਅਤੇ ਫਿਰ 9:30 10 ਵਜੇ ਮੈਨੂੰ ਕਹਿੰਦੇ ਨੇ ਅਸੀਂ ਚੱਲੇ ਹਾਂ। 11:30 ਉਹ ਰਾਸਤੇ ਮੇਂ 2 ਕਿਲੋ 3 ਕਿਲੋ ਮਤਲਬ ਪੈਦਲ ਰਸਤਾ ਹੈ, ਬਾਈਕ 'ਤੇ ਬੈਠੇ ਨੇ। ਪਹਿਲੇ ਵੰਸ਼ਿਕਾ ਦਿਸ਼ਾ ਦੋਨੋਂ ਬੈਠੀਆਂ ਨੇ। ਉਦੋਂ ਬਾਅਦ ਇਹ 10 ਮਿੰਟ ਪਹਿਲੇ ਨਿਕਲ ਗਈ ਹੈ ਵੰਸ਼ਿਕਾ ਦਿਸ਼ਾ। ਉਸ ਤੋਂ ਬਾਅਦ ਉਸਕੇ ਪਾਪਾ ਮੰਮੀ दोनों भाई वो भी मोटरसाइकिल पर बैठे हैं, वो निकल गई हैं। छोटा सा पुल है तो उस पता नहीं पुल पार किया है कि नहीं किया, ये नहीं पता। उसके बाद उसके पापा मम्मी गए हैं तो उसके उसी टाइम ही पीछे रह गए हैं और उसी टाइम बादल फटा है। वो पीछे के पीछे हो गए हैं, ये आगे निकल गई हैं, आर पार हो गया, इनका पता नहीं लगा। जब वो सारी रात वहीं रहे हैं, रोते रहे हैं और सुबह जाके रातों रात पुल बन गया था, फिर सुबह जाके इनको एंट्री हुई है, पुल पार किया इन्होंने, नीचे गए हैं पर वो बच्चे नहीं मिले।
ਤੇ ਵੰਸ਼ਿਕਾ ਪਹਿਲਾਂ ਵੀ ਆਉਂਦੀ ਜਾਂਦੀ ਰਹਿੰਦੀ ਜੰਮੂ ਕਸ਼ਮੀਰ?
ਜੰਮੂ ਤੱਕ, ਜੰਮੂ ਤੱਕ, ਹਾਂਜੀ, ਜੰਮੂ ਤੱਕ ਆਂਦੇ ਬਹੁਤ ਵਾਰੀ।
ਤੇ ਨਾਲ ਹੋਰ ਕੌਣ ਕੌਣ ਗਿਆ ਸੀ?
उसके पापा मम्मी ते एक चाचे का लड़का, एक अपना भाई, हाँ जी, एक इसकी फ्रेंड दिशा।
ਤੇ ਕਿੰਨੇ ਕੁ ਦਿਨ ਹੋ ਗਏ ਹੁਣ ਪਤਾ ਨਹੀਂ ਲੱਗ ਪਾ ਰਿਹਾ?
3 दिन हो गए हैं, 3 दिन। हाँ जी, 3 दिन हो गए हैं, नहीं पता लग रहा।
ਤੇ ਕੀ ਅਪੀਲ ਕੀ ਕਰਦੇ ਹੋ ਤੁਸੀਂ?
ਅਪੀਲ ਕਰਦੇ ਹਾਂ ਅਸੀਂ, ਸਾਰੀ ਜਗ੍ਹਾ ਇਹਨਾਂ ਦੀ ਫੋਟੋਆਂ ਸਭ ਕੁਝ ਭੇਜਿਆ ਹੈ। ਸਾਨੂੰ ਯਾਰ ਦੱਸੋ ਤੁਸੀਂ ਔਰ ਇਹ ਹੈਲਪ ਕਰੋ ਸਾਡੀ, ਸਾਨੂੰ ਪਤਾ ਨਹੀਂ ਲੱਗ ਰਿਹਾ। ਅਸੀਂ ਬਹੁਤ ਪਰੇਸ਼ਾਨ ਹਾਂ, ਅਸੀਂ ਰੋ ਰਹੇ ਹਾਂ, ਸਾਰੇ ਘਰ ਦੇ ਪਰੇਸ਼ਾਨ ਨੇ, ਦਾਦਾ ਵੀ, ਦਾਦੀ, ਚਾਚਾ ਚਾਚੀ ਸਭ, ਔਰ ਰਿਸ਼ਤੇਦਾਰ ਵੀ ਮੇਰੇ ਸਭ ਬਹੁਤ ਪਰੇਸ਼ਾਨ ਆ। ਸਾਨੂੰ ਦੱਸੋ ਜਲਦੀ ਜਲਦੀ, ਇਹਨਾਂ ਦੇ ਖੋਜ ਕੇ ਦੱਸੋ ਸਾਨੂੰ ਵੀ ਇਹਨੂੰ ਪਹੁੰਚਾਓ।
ਖੈਰ, ਦੱਸ ਦਈਏ ਕਿ ਲਗਾਤਾਰ ਪਹਾੜੀ ਖੇਤਰਾਂ ਦੇ ਵਿੱਚ ਮੀਂਹ ਨੇ ਭਾਰੀ ਤਬਾਹੀ ਮਚਾਈ ਹੋਈ ਹੈ। ਦੂਜੇ ਪਾਸੇ ਬੱਦਲ ਫਟਣ ਦੇ ਨਾਲ ਕਾਫੀ ਨੁਕਸਾਨ ਹੋ ਰਿਹਾ, ਜਿਹਦੇ ਚੱਲਦੇ ਹੁਣ ਇਹ ਦੋਨੋਂ ਸਹੇਲੀਆਂ ਲਾਪਤਾ ਹੋ ਗਈਆਂ। ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਦੀਆਂ ਬੇਟੀਆਂ ਦੀ ਜਲਦ ਭਾਲ ਕੀਤੀ ਜਾਵੇ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।